क्या कह रहा है?
ਮੈਂ ਕੀ ਹਾਲ ਹੈ?
बढ़िया पाजी, आप सुनाओ।
बढ़िया ਭਾਈ, ਇਹ ਉਡਾਉਂਦੇ ਆ ਮੰਤਰ ਬਾਈ।
पाजी, आप जा रहे हैं ਤੁਸੀਂ ससुराल।
कहाँ जा रहे हैं?
ससुराल जा रहे हैं।
ਨਹੀਂ, ਆਪਾਂ ਤਾਂ ਸਸੁਰਾਲ ਇਹ ਸਸੁਰਾਲ ਹੀ ਰਹਿੰਦਾ ਹੈ।
ਕਰ ਦੇ ਰਹੇ।
पैसा से खाता है। अच्छा, वो पान खा रहा है बेचारा, कोई भी दोष नहीं है उसके पीछे पड़ा है।
ਸਾਡੇ ਵਾਲੇ ਗੋਰਿਆਂ ਨੂੰ ਸੈਲੀਬ੍ਰਿਟੀ ਮੰਨ ਲੈਂਦੇ ਆ ਬਸ, ਜਿੱਥੇ ਆਉਣਗੇ। ਆ ਦੇਖ ਲਓ, ਜਟਾਂ ਰੱਖੀਆਂ ਇਹਨਾਂ ਨੇ, ਜਿਵੇਂ ਆਪਾਂ ਕਹੀਏ ਆਪਣੇ ਨੀ ਸਾਧ ਹੁੰਦੇ, ਉਹ ਹਿਸਾਬ ਨਾਲ। ਤੇ ਦੇਖ ਜਿਹੜੇ ਹਿਸਾਬ ਨਾਲ ਇਹਨੂੰ ਐਂ ਲੱਗਦਾ ਜਿਵੇਂ ਬਸ ਇਹਨਾਂ ਨੂੰ ਬਰਾਕ ਓਬਾਮਾ ਮਿਲ ਗਿਆ ਹੁੰਦਾ ਨਾਲ। ਇਹ ਪਾਕਿਸਤਾਨੀ ਬੜੇ ਉਡਾਉਂਦੇ ਆ ਮੰਤਰ ਨਾ। पाकिस्तान से आप?
हाँ जी, हाँ जी।
कहाँ से पाकिस्तान में, कहाँ से?
पाकिस्तान लाहौर से।
लाहौर से। हाँ।
पाकिस्तान लाहौर से जी।
ਨਹੀਂ ਭਾਜੀ।
ਇੱਕ ਹੋਰ ਕਿੱਥੋਂ ਹੈ?
ਮੈਂ ਬਰਮਾ ਤੋਂ ਭਾਜੀ, ਬਰਮਾ, ਮਿਆਂਮਾਰ।
ਮਿਆਂਮਾਰ।
हरियाणा, ਮਿਆਂਮਾਰ।
ਭਰਾਵੋ, ਇਹ ਹੈਗਾ pattaya ਤੇ pattaya ਸਿਟੀ ਦਾ ਆਪਾਂ ਟੂਰ ਆ ਤੁਹਾਨੂੰ ਅੱਜ ਸਾਰੇ ਦਿਨ ਦਾ ਦਿਖਾਉਣੇ ਵੀ ਕੀ ਕੀ ਐਕਟੀਵਿਟੀ ਹੁੰਦੀ। ਸਭ ਤੋਂ ਪਹਿਲਾਂ ਮਾਰਨਿੰਗ ਜਿਹੜਾ ਹੈਗਾ ਨਾ ਆਪਾਂ ਸਮੁੰਦਰ ਜਾਵਾਂਗੇ। ਫਿਲਹਾਲ ਇਹ ਆਪਣਾ ਗਰੁੱਪ ਵੀ ਆਇਆ ਹੋਇਆ ਤੇ ਮੁੰਡੇ ਹਨਾ। ਸਭ ਤੋਂ ਪਹਿਲਾਂ ਕੀ ਹੁੰਦਾ ਵੀ ਸਭ ਤੋਂ ਪਹਿਲਾਂ ਇਹ ਜਿਹੜੀਆਂ ਵੈਨਾਂ ਤੁਹਾਨੂੰ ਤੁਹਾਡੇ ਹੋਟਲ ਚੋਂ ਲੈ ਕੇ ਆਉਂਦੀਆਂ, ਠੀਕ ਆ। ਉਦੋਂ ਬਾਅਦ ਇੱਥੇ ਆ ਕੇ ਜਿਹੜਾ ਹੈਗਾ ਸਾਰਿਆਂ ਦੇ ਹੱਥਾਂ ਤੇ ਨੰਬਰ ਜੇ ਲੱਗ ਜਾਂਦਾ, ਮੈਂ ਦਿਖਾ ਦਿੰਦਾ ਜਿਵੇਂ ਇਦਾਂ, ਠੀਕ ਹੈ। ਤੇ ਉਦੋਂ ਬਾਅਦ ਇੱਥੇ ਜੇਕਰ ਤੁਸੀਂ ਬੂਟ ਪਾ ਕੇ ਆਏ ਹੋ ਤਾਂ ਤੁਹਾਨੂੰ ਚੱਪਲਾਂ ਖਰੀਦਣੀਆਂ ਪੈ ਸਕਦੀਆਂ, ਠੀਕ ਆ, ਜਾਂ ਆਪਣੀਆਂ ਐਨਕਾਂ ਉਹ ਲੈ ਕੇ ਆਓ। ਬਾਕੀ ਤੇ ਸਸਤਾ ਹੀ ਹੁੰਦਾ ਕੰਮ ਲਗਭਗ। ਐਨਕਾਂ ਇਹ 100 ਕੁ ਬਾਤ ਦੀਆਂ ਦੇ ਦਿੰਦੇ ਆ, ਠੀਕ ਹੈ, ਤੇ ਨਾਲ ਚੱਪਲਾਂ ਵੀ 100 ਬਾਤ ਦੀਆਂ ਮਿਲ ਜਾਂਦੀਆਂ। ਸੋ ਆਪਣਾ ਟੂਰ ਰੈਡੀ ਹੈ, ਠੀਕ ਆ। ਅੱਡ ਅੱਡ ਜਿਹੜੇ ਚੱਲਦੇ ਆ, ਇਹ ਆਪਣੀ ਆ, ਦੂਰੋਂ ਹੀ ਪਤਾ ਲੱਗਦੇ ਹੁੰਦੇ ਵੈਸੇ। ਤੇ ਆਹ ਜਿਹੜੇ ਚਾਈਨੀਜ਼ ਚੁਨੀਜ਼, ਠੀਕ ਹੈ। ਸੋ ਆਹ ਬੰਦੇ ਹੁਣ ਆਪਾਂ ਨੂੰ ਗਾਈਡ ਕਰਕੇ ਲੈ ਕੇ ਜਾਣਗੇ। ਇੱਥੇ ਇਹ ਜਿਹੜੀਆਂ ਟੋਪੀ ਵੇਚਣ ਵਾਲੀਆਂ ਬੁੜੀਆਂ ਉਹ ਮਿਲ ਹੀ ਜਾਣਗੀਆਂ, ਜਾਂ ਆਹ ਮੋਬਾਈਲ ਕਵਰ ਆ, ਕਾਰਨ ਹੁੰਦਾ ਨਾ ਕਿ ਆਹ ਮੋਬਾਈਲ ਕਵਰ ਵੀ ਪਾਣੀ 'ਚ ਜਿਹੜਾ ਮੋਬਾਈਲ ਡੁੱਬੇ ਨਾ, ਸੌਰੀ, ਤੇ ਇਦਾਂ ਚੀਜ਼ਾਂ। ਸੋ ਆਪਾਂ ਹੁਣ ਫਿਲਹਾਲ ਲਾਈਨ 'ਚ ਆ ਤੇ ਅੱਗੇ ਚੱਲਦੇ ਹਾਂ। ਇਹ ਟੋਪੀਆਂ ਵੇਚਦੇ ਆ, ਇਹ ਕਹਿੰਦੇ ਟੋਪੀ, how much? How much? How much? 100.
ਵੇਗੀ ਭਾਜੀ।
ਹਾਂ, ਜਦੋਂ ਲੈਤੀ ਨਹੀਂ ਤਾਂ ਇਹ ਤਾਂ ਮੁਫਤ ਦੀ ਹੈ। ਔਰ ਇਹ ਪਤਾ ਲੈਣਾ ਕਰਨਾ ਇਹਨਾਂ ਨੇ ਕੁਛ ਨਹੀਂ, ਕਿਵੇਂ ਠੇਠੀ ਕਰਦੇ ਓਵਰਆਲ ਸਮਝ ਗਏ।
7 บวก 10 เป็น 17 Let's go.
What? ਸੋ ਹੁਣ ਆਪਾਂ ਚੱਲਦੇ ਆਂ pattaya. ਅਜੇ ਮੈਂ ਇੱਥੇ ਹੀ ਫਿਰਦਾ। ਆਹ ਅਨਾਉਂਸਮੈਂਟ ਵਾਲੇ ਸਪੀਕਰ ਥਾਂ ਥਾਂ ਲੱਗੇ ਹੁੰਦੇ ਆ ਤੇ ਪਰ ਖਾਪ ਖਾਪ ਜਿਹੀ ਕਰੀ ਜਾਂਦੇ ਆ, ਹੋਰ ਇਹਨਾਂ ਦਾ ਕੋਈ ਸਮਝ ਨਹੀਂ ਆਉਂਦੀ। ਫਿਲਹਾਲ ਇੱਥੇ ਫੇਰ ਇਹਨਾਂ ਨੇ ਰੋਕ ਲੈਣਾ ਮੈਨੂੰ ਲੱਗਦਾ। ਜਿਹੜੇ ਗਰੁੱਪਾਂ ਵਾਲੇ ਹੁੰਦੇ ਨਾ, ਫਿਰ ਐਂ ਝੰਡਾ ਚੱਕ ਕੇ ਲਿਆਉਂਦੇ ਆ, ਆਪਣੇ ਵਾਲਾ ਵੀ ਹੁੰਦਾ ਮੂਹਰੇ। ਆਹ ਫਿਲਹਾਲ ਕੋਰੀਆ ਤੋਂ ਆਇਆ ਮੈਨੂੰ ਲੱਗਦਾ, ਤੇ ਇਹਨਾਂ ਨੂੰ ਪਤੰਦਰਾਂ ਨੂੰ ਗਰਮੀ 'ਚ ਠੰਡ ਲੱਗੀ ਜਾਂਦਾ, ਤੌਲੀਆ ਰੱਖੀ ਫਿਰਦਾ ਸਿਰ ਤੇ, ਹਨਾ। ਇਹ ਬੰਦੇ ਦੁਨੀਆ 'ਚ ਦੇਖ ਲਓ ਵੀ ਅਲੱਗ-ਅਲੱਗ ਤਰ੍ਹਾਂ ਦੀ ਦੁਨੀਆ ਤੇ ਕਬੂਤਰ ਵੀ ਉੱਡੀ ਜਾਂਦੇ ਯਾਰ। ਕਿਆ ਮਾਹੌਲ ਹੈ, ਮਾਹੌਲ ਜਮਾ ਇੱਕ ਨੰਬਰ ਹੈ। ਫਿਲਹਾਲ ਇੱਧਰਲੇ ਪਾਸੇ ਜਿਹੜਾ ਹੈਗਾ ਟਾਈਮ ਜਿਹੜਾ ਸਵੇਰ ਦੇ 11:30 ਵੱਜ ਗਏ ਆ। ਤੇ ਹਾਂਜੀ।
Wallahi.
ਅੱਛਾ, ਕਹਿੰਦਾ ਲਾਈਨ ਚ ਲੱਗ, ਕਿੱਧਰ ਚੱਕਿਆ ਮੂੰਹ ਹੈ। ਸੋ ਪੱਖੇ ਪੁੱਖੇ ਲੱਗੇ ਆ ਬਈ, ਮਾਰਕੀਟ ਜਮਾਂ ਲੋਕਲ ਹੈ ਤੇ ਅਲੱਗ-ਅਲੱਗ ਤਰ੍ਹਾਂ ਦੀ ਦੁਨੀਆ ਯਾਰ, ਬੰਦੇ ਦੇ ਕਿਹੋ ਜਿਹੀਆਂ ਟੋਪਾਂ ਪਾਈਆਂ ਹਨਾ। ਵਾਕੀ ਟੋਕੀ ਤੇ ਇਹਨਾਂ ਦਾ ਸਾਰਾ ਕੰਮ ਚੱਲਦਾ ਹੈ। ਤੇ ਇੱਧਰਲੇ ਪਾਸੇ ਆਹ ਸਾਰੇ ਦਾ ਸਾਰਾ ਜਿਹੜਾ ਏਰੀਆ ਇਹ ਹੈਗਾ pattaya ਦਾ। Pattaya ਇੱਕ ਆਪਾਂ ਗੱਲ ਕਰਕੇ ਸਮੁੰਦਰ ਦੇ ਜਮਾ ਕਿਨਾਰੇ ਤੇ ਵਸਿਆ ਹੋਇਆ ਸ਼ਹਿਰ ਹੈ, ਠੀਕ ਹੈ। ਤੇ ਇੱਥੋਂ ਆਪਾਂ ਚੱਲੇ ਸੀਗੇ। ਫਿਲਹਾਲ ਸਵੇਰੇ ਵੀ ਗਰੁੱਪ ਚੱਲਦਾ 9 ਵਜੇ ਤੇ ਇਧਰੋਂ ਵਾਪਸੀ ਹੋਈ ਜਾਂਦੀ ਹੈ ਤੇ ਆਪਾਂ ਜਾਈ ਜਾਂਦੇ ਆ। ਤੌਲੀਆਂ ਵਾਲੇ ਫੇਰ ਮਿਲੀ ਜਾਂਦੇ ਆ। ਇਹਨਾਂ ਨੂੰ ਕੋਈ ਕਲਚਰ ਹੀ ਲੱਗਦਾ ਜਿਹੜਾ ਸਾਡਾ ਤੌਲੀਏ ਚੱਕੀ ਫਿਰਦਾ ਰਹੇ ਯਾਰ ਹਨਾ। ਆਪਾਂ ਉੱਥੇ ਦੇਖ ਕੇ ਹੈਰਾਨ ਸੀ ਵੀ ਤੌਲੀਆਂ ਵਾਲੇ ਕਿੱਥੋਂ ਆ ਗਏ। ਇਹ ਜਾਂ ਇਹਨਾਂ ਉਹਨੂੰ ਨਹੀਂ ਜਾਂਦੇ ਆ ਤੇ ਨਾਲ ਨੂਲ ਚੱਕੀ ਜਾਂਦੇ ਹਨਾ। ਸੋ ਇੱਥੇ ਆਹ ਜਿਹੜੀਆਂ ਬੋਟਸਾਂ ਨੇ, ਇਹਨੂੰ ਫੈਰੀ 'ਚ ਬੋਲ ਦਿੰਦੇ ਆ। ਤੇ ਜੇ ਦੇਖਿਆ ਜਾਵੇ ਇਹ ਬਹੁਤ ਸਸਤਾ ਹੈ। ਜੇਕਰ ਦੁਨੀਆ ਦਾ ਤੁਸੀਂ ਕੋਈ ਵੀ ਦੇਸ਼ ਘੁੰਮਦੇ ਹੋ ਤਾਂ ਸਭ ਤੋਂ ਮਹਿੰਗੇ ਹੁੰਦੇ ਆ। ਸਭ ਤੋਂ ਸਸਤਾ thailand ਜਾਂ thailand ਦੇ ਵਿੱਚ ਤੁਸੀਂ ਮੰਨ ਲਓ ਵਾਟਰ ਐਕਟੀਵਿਟੀਜ਼ ਕਰ ਸਕਦੇ ਹੋ, ਹੋਰ ਬੜੇ ਤਰ੍ਹਾਂ ਦੇ ਕਲੱਬ ਹੈ, ਠੀਕ ਹੈ, ਉਹ ਬੱਚਿਆਂ ਵਾਸਤੇ ਅਲੱਗ-ਅਲੱਗ ਡੋਲਫਿਨ ਸ਼ੋਅ ਵਗੈਰਾ ਹਨਾ, ਸਭ ਕੁਝ ਮਿਲ ਜਾਂਦਾ ਤੇ ਬੜੀ ਕਿਫਾਇਤੀ ਹੈ। ਮਤਲਬ ਦੁਨੀਆ ਦੇ ਵਿੱਚ ਕੋਈ ਇਹੋ ਜਿਹਾ ਦੇਸ਼ ਨਹੀਂ ਹੋਣਾ ਜਿਹੜਾ ਇੰਨਾ ਸਸਤਾ ਹੋਵੇ ਤੇ ਇੰਨਾ ਜਿੱਥੇ ਸਭ ਕੁਝ ਮਿਲਦਾ ਹੋਵੇ। ਜੇ ਇਹੀ ਤੁਸੀਂ ਐਕਟੀਵਿਟੀਆਂ ਕਿਸੇ ਫੋਰਨ ਦੇ ਵਿੱਚ, ਕਿਸੇ ਡਿਵੈਲਪ ਕੰਟਰੀ 'ਚ ਕਰੋਗੇ ਤਾਂ ਇਹ ਤੁਹਾਨੂੰ ਲੱਖਾਂ 'ਚ ਪੈ ਜਾਣਗੀਆਂ, ਠੀਕ ਹੈ। ਤੇ ਇੱਥੇ ਤੁਹਾਨੂੰ ਲਗਭਗ ਸੈਂਕੜੇ ਜਾਂ ਹਜ਼ਾਰਾਂ ਰੁਪਏ 'ਚ ਹੀ ਸਰ ਜਾਂਦਾ ਇਹਦਾ। ਉਹ ਇੱਥੋਂ ਇਹ ਇਹਨਾਂ ਨੇ ਪਿਕ ਕਰਨਾ ਹੈ ਤੇ ਅਲੱਗ ਦੂਜੀ boat 'ਚ ਬਹਾ ਤੇ ਆਪਾਂ ਆਪਦੀ ਵਾਰੀ ਦਾ ਇੰਤਜ਼ਾਰ ਕਰਦੇ ਹਾਂ। ਤੇ ਫਿਲਹਾਲ ਆਹੀ ਬੌਸ ਆ ਇੱਥੇ ਤਾਂ, ਇਹਨੇ ਸਾਰਾ ਕੁਝ ਕਰਾਉਣਾ ਮੈਨੂੰ ਲੱਗਦਾ। ਸੋ ਆਪਣੇ ਵਾਲੀ boat ਵੀ ਆ ਗਈ ਹੈ, ਠੀਕ ਹੈ, ਤੇ ਇਹਨੇ ਇਹਦਾ ਬਣਾਉਣਾ ਜਹਾਜ਼ ਹੁਣ।
ਆਹ ਬੜੇ ਰਲੇ ਭਾਗਦਾ, ਦੇਖ ਲਾ ਕਿੰਨਾ ਸੋਹਣਾ ਪਾਈ ਫਿਰਦਾ ਤੇਰਾ ਯਾਰ। ਉਹ ਤੇਰੀ ਬਈ।
आप लोग हैं 17 मेंबर, आप नेपाल से हैं? ओके। आप लोग हैं 27 मेंबर, आप लोग हैं 13 मेंबर, आप लोग 10 मेंबर, 2 मेंबर। ये थाई फैमिली के साथ कौन लोग हैं? अरे इनका पिक्चर पिक्चर बना के ना था।
ਲਓ ਵੀ ਹੁਣ ਵਾਟਰ ਐਕਟੀਵਿਟੀਆਂ ਹੋਣੀਆਂ ਸ਼ੁਰੂ ਹੈ ਤੇ ਆਪਣੇ ਗਰੁੱਪ ਵਾਲੇ ਬੰਦੇ ਜਿਵੇਂ ਤੇ ਕਿਹੜੇ ਹਿਸਾਬ ਨਾਲ ਫਿਰਦੇ ਆ, ਬਾਗਾ ਪਾਉਣੇ ਹਨਾ, ਤੇ ਇਹਨਾਂ ਦਾ ਬਾਗੀਆਂ ਪਾਉਣੀਆਂ ਤੇ ਫਿਲਹਾਲ ਇਹਨਾਂ ਨੇ ਬਾਗੀ ਪਾਉਣੀ ਆ ਵੀ ਤਾਂ ਜਾ ਕੇ ਚੜ੍ਹਨਾ ਹੁਣ ਇਹਨਾਂ ਨੇ। boat ਦੇ ਵਿੱਚ ਬੱਕੀਆਂ ਇਕੱਠੀਆਂ ਕਰ ਦਿੰਦੀਆਂ boat. ਤਾਰਨਾ ਦਾ ਸਮੁੰਦਰ ਦੇ ਵਿੱਚ ਵੀ ਬਹੁਤ ਟੋਏ ਆਉਂਦੇ ਆ ਭਰਾਵੋ। ਆਹ ਦੇਖ ਲੈ ਜਦੋਂ ਵੱਜਦਾ ਝਾੜਾ, ਮੰਨ ਲਾ ਜੇ ਬੰਦੇ ਨੂੰ ਭੁੱਖ ਨਹੀਂ ਲੱਗੀ ਤਾਂ ਭੁੱਖ ਲਾ ਸਕਦੀ ਹੈ ਤੇ ਖਾਧਾ ਪੀਤਾ ਹਜ਼ਮ ਕਰ ਸਕਦੀ ਹੈ। ਫਿਲਹਾਲ ਆਪਾਂ ਕੋਲ ਆਈਲੈਂਡ ਵੱਲ ਨੂੰ ਵਧ ਰਹੇ ਹਾਂ। ਉਹ ਸਾਹਮਣੇ ਪਟਾਇਆ ਬਹੁਤ ਦੂਰ ਰਹਿ ਗਿਆ ਇੱਥੇ ਕੋਲ ਦਿਖਾਉਣਗੇ ਤੇ ਬਾਕੀ ਅਲੱਗ-ਅਲੱਗ ਪੱਕੇ ਰਾਜਾਂ ਤੋਂ ਲੋਕ ਨੇ ਆਪਣੇ ਦਾ ਸਵਾਗਤ ਹੈ ਟੂਰ ਦੇ ਵਿੱਚ। ਸਾਹਮਣੇ ਬਿਲਡਿੰਗਾਂ ਤੋਂ ਦਿਖਾਉਂਦੇ ਆ ਵੀ ਟੋਏ ਆਈ ਜਾਂਦਾ। ਵਾਕਈ ਬਈ ਜੇ ਇਹਦੇ ਉੱਤੇ ਕਿਤੇ ਬੰਦੇ ਨੂੰ 3-4 ਘੰਟੇ ਸਫ਼ਰ ਕਰਨਾ ਪਏ, ਮੇਰੇ ਹਿਸਾਬ ਨਾਲ ਬੰਦਾ ਅੱਧਾ ਰਹਿ ਜਾਊਗਾ, ਰਿੜਕ ਹੀ ਜਾਂਦੇ ਨੇ ਦਿਲ ਤਾਂ ਕਰਦਾ ਹੋਵੇ। ਇਹ ਆਕਸੀਜਨ ਸਿਲੰਡਰ ਆ, ਕਿਉਂਕਿ ਜਦੋਂ ਮਤਲਬ ਅੰਡਰ ਸੀ ਵਾਕ ਕਰਦੇ ਆ, ਮਤਲਬ ਕਿ ਸਮੁੰਦਰ ਦੇ ਥੱਲੇ, ਤਾਂ ਇਹਨਾਂ ਦੀ ਜ਼ਰੂਰਤ ਪੈਂਦੀ ਹੈ। ਤੇ ਇਧਰਲੇ ਪਾਸੇ ਲਗਾਤਾਰ ਸਾਰੇ ਲੱਗੇ ਹੋਏ ਆ। ਫਿਲਹਾਲ ਆਪਣੇ ਗਰੁੱਪ ਦੇ ਬੰਦੇ ਆ ਜਿਹੜੇ ਜਾ ਰਹੇ ਆ। ਸੋ ਫਾਈਨਲੀ ਆਪਾਂ ਪਹੁੰਚ ਚੁੱਕੇ ਆ ਕੋਰਲ ਆਈਲੈਂਡ ਦੇ ਉਸ ਲਾਈਨ ਤੇ। ਇਹਦਾ ਬੈਕ ਵੀ ਲੱਗਦੀ ਹੈ ਯਾਰ।
ਸੋ ਇਹ ਇੱਕ ਤਰ੍ਹਾਂ ਦੀ ਜੰਨਤ ਹੀ ਹੈ ਬਾਈ, ਠੀਕ ਹੈ। ਮੰਨ ਲਾ beach ਤਾਂ ਬਹੁਤ ਦੇਖਿਆ, ਪਰ ਵੀ ਸਮੁੰਦਰ ਦੇ ਅੰਦਰਲਾ beach ਦੇਖਣਾ ਤਾਂ ਭਾਈ pattaya ਆਉਣਾ ਹੀ ਪੈਂਦਾ। ਤੇ ਬਹੁਤ ਸੋਹਣਾ ਇੱਥੇ ਕਈ ਐਕਟੀਵਿਟੀ ਹੋਣੀਆਂ, ਜਿਵੇਂ ਆਪਾਂ ਗੱਲ ਕਰੀਏ ਬਨਾਨਾ boat ਹੋ ਗਈ ਤੇ ਦੂਸਰਾ ਜਿਹੜਾ ਸਕੂਟਰ ਹੈ ਚਲਾਉਣ ਵਾਲਾ। 2 ਘੰਟੇ ਇਸ beach ਤੇ ਬਿਤਾ ਕੇ ਤੇ ਨਹਾ ਨੂਹ ਕੇ ਹੁਣ ਆਪਣਾ ਜਿਹੜਾ ਗਰੁੱਪ ਹੈ ਉਹ ਰੈਡੀ ਹੈ ਪੋਰਟ ਵਾਸਤੇ। ਭਾਈ ਆਪਾਂ ਜਾਂਦੇ ਹਾਂ ਅੱਗੇ। ਫਿਲਹਾਲ ਤੁਹਾਨੂੰ ਅਸੀਂ ਪਹਿਲਾਂ ਮਾਹੌਲ ਦਿਖਾ ਰਹੇ ਹਾਂ। ਇਹ ਦੁਕਾਨਾਂ ਦੁਕਾਨਾਂ ਲੱਗੀਆਂ ਹੁੰਦੀਆਂ, ਲੋਕ ਬੀਰਾਂ ਬੂਰਾਂ ਪੀ ਜਾਂਦੇ ਆ, ਠੀਕ ਹੈ। ਤੇ ਮਤਲਬ ਪੂਰਾ ਰੌਣਕ ਮੇਲਾ ਹੁੰਦਾ। ਫਿਲਹਾਲ ਸ਼ਾਮ ਢਲਣ ਤੇ ਹੈ ਤੇ ਲਗਭਗ ਟਾਈਮ ਹੈ ਜਿਹੜਾ ਇਸ ਵਕਤ ਹੋ ਗਿਆ 3:30 ਦੇ ਨੇੜੇ। ਸੋ ਆਪਾਂ ਹੁਣ boat ਵਾਲਾ ਵੀ ਆਵਾਜ਼ਾਂ ਮਾਰੀ ਜਾਂਦਾ ਤੇ ਆ ਜਿਹੜਾ ਠੀਕ ਹੈ, ਇਹਦੇ ਕੋਲ ਆ ਨਾਂ ਲਿਖੇ ਹੁੰਦੇ ਸਾਰਿਆਂ ਦੇ। ਇਹਨਾਂ ਹੁਣ ਕਹਿ ਦੇਣਾ ਵੀ ਆ ਜਾਓ ਚੱਲ ਗਏ, ਇਹ ਆਈ ਜਾਂਦਾ। thailand ਕੱਲਾ ਇੰਡੀਅਨ ਦੇ ਵਿੱਚ ਨਹੀਂ, ਅੰਗਰੇਜ਼ਾਂ ਦੇ ਵਿੱਚ, ਉਹਤੋਂ ਬਿਨਾਂ ਕੋਰੀਅਨ ਦੇ ਵਿੱਚ, ਜੈਪਨੀਜ਼ ਦੇ ਵਿੱਚ ਤੇ ਬਾਕੀ ਦੁਨੀਆ ਦੇ ਜਿੰਨੇ ਮੁਲਕ ਆ, ਚਾਈਨੀਜ਼ ਵਗੈਰਾ ਹਨਾ, ਉਹਨਾਂ 'ਚ ਪੂਰਾ ਜਿਹੜਾ ਆਪਾਂ ਗੱਲ ਕਰੀਏ ਪ੍ਰਫੁੱਲਤ ਹੈ। ਤੇ ਇੱਥੇ ਤੁਹਾਨੂੰ ਹਰ ਇੱਕ ਐਕਟੀਵਿਟੀ ਜਿਹੜੀ ਬੜੇ ਸਸਤੇ ਰੇਟ ਤੇ ਮਿਲ ਜਾਂਦੀ ਹੈ। ਤੇ ਆਹ ਸਟਾਫ ਆ ਹੁਣ ਸਾਨੂੰ ਲੈ ਕੇ ਜਾਣ ਵਾਸਤੇ। ਸੋ ਸਾਡੀਆਂ ਹੋ ਗਈਆਂ ਐਕਟੀਵਿਟੀਆਂ ਜਿਹੜੀਆਂ ਪੂਰੀਆਂ ਤੇ ਮਾਹੌਲ ਦਿਖਾ ਦਿਆਂ ਤੁਹਾਨੂੰ ਮੈਂ ਮਾੜਾ ਜਿਹਾ, ਕਿਤੇ ਕੁਰਸੀ ਨਾ ਰੋਕ ਲਿਆ ਆਪਣੀ ਕੋਈ। ਤੇ ਇੱਥੇ ਨਾਲ ਹੀ ਪਹਾੜ ਆ ਯਾਰ, ਨਾਲ ਹੀ beach ਤੇ ਵਿੱਚ ਸਮੁੰਦਰ। ਇਹੋ ਜਿਹੀਆਂ ਚੀਜ਼ਾਂ ਬਹੁਤ ਦੁਨੀਆ ਤੇ ਘੱਟ ਮਿਲਦੀਆਂ, ਠੀਕ ਹੈ। ਤੇ ਇਹ ਜਿਹੜੇ ਬੰਦੇ ਆ ਜਿਹੜੇ ਆਹ ਉਡਾਉਂਦੇ ਆ ਮੰਤਰ ਅਸਲ ਦੇ ਵਿੱਚ। ਕੈਸੇ ਹੋ ਸਰ?
हाँ,
ਕੀ ਹਾਲ ਹੈ?
क्या कह रहा है?
ਮੈਂ ਕੀ ਹਾਲ ਹੈ?
बढ़िया पाजी, आप सुनाओ।
ਬੜੀਆ ਭਾਜੀ, ਇਹ ਉਡਾਉਂਦੇ ਆ ਮੰਤਰ ਭਾਈ।
पाजी, आप जा रहे हैं तुसी ससुराल?
ਕਹਾਂ ਜਾ ਰਹੇ ਹੋ?
ससुराल जा रहे हैं।
ਨਹੀਂ, ਆਪਾਂ ਤਾਂ ਸਸੁਰਾਲ ਨਹੀਂ, ਇਹ ਸਸੁਰਾਲ ਹੀ ਰਹਿੰਦਾ ਹੈ।
ਕਰ ਦੇ ਰਹੇ।
ਇਹ ਪਾਕਿਸਤਾਨੀ ਬੜੇ ਉਡਾਉਂਦੇ ਆ ਮੰਤਰ ਹੈ ਨਾ। ਪਾਕਿਸਤਾਨ ਸੇ ਆਪ?
हाँ जी, हाँ जी।
ਕਹਾਂ ਸੇ ਪਾਕਿਸਤਾਨ ਮੇਂ ਕਹਾਂ ਸੇ?
पाकिस्तान लाहौर से।
ਲਾਹੌਰ ਸੇ। ਹਾਂ।
पाकिस्तान लाहौर से है जी।
ਨਹੀਂ ਭਾਜੀ।
ਇੱਕ ਹੋਰ ਕਿੱਥੋਂ ਹੈ?
हरियाणा, हरियाणा, हरियाणा,
ਮੈਂ ਬਰਮਾ ਤੋਂ ਭਾਜੀ, ਬਰਮਾ, ਮਿਆਂਮਾਰ।
ਮਿਆਂਮਾਰ ਹੈ।
हरियाणा मीमा, हरियाणा मीमा से है।
ਅੱਛਾ, ਤੇ ਤੂੰ?
पाकिस्तान लाहौर से।
ਤੇ ਆਪਾਂ ਇਹ ਬੰਦਾ
बर्मा।
ਬਰਮਾ, ਇਹ ਲੱਗਦਾ ਤਾਂ ਨਹੀਂ ਤੇਰੇ ਹਿਸਾਬ ਨਾਲ। ਆ ਜਿਹੜੇ ਹਿਸਾਬ ਨਾਲ ਤੂੰ ਖਾਈ ਜਾਂਦਾ, ਦੰਦ ਜੇ ਔਖੇ ਆ ਬਾਹਲਾ ਚਿਰ ਕੱਟਣਾ ਹੈ ਨਾ ਇਹ, ਹਨਾ?
ये खा रहा है।
ਇਹ ਆਹੋ, ਇਹਨਾਂ ਨੂੰ ਪੈਸੇ ਹੁੰਦਾ ਬਾਹਲੇ ਇਕੱਠੇ ਤੇ ਇਹਦੋਂ ਸਾਂਭਣੀਆਂ ਦੇ ਤੇ ਉਹਦੇ ਲੈ ਕੇ ਇਹਨਾਂ ਨੇ ਰਜਨੀਕਾਂਤਾ ਤੇ ਉਹਨਾਂ ਨੇ ਮੂੰਹ ਜੋੜ ਲੈਣਾ ਤੇਰੇ ਯਾਰਾਂ ਨੇ, ਮੈਨੂੰ ਲੱਗਦਾ ਹਨਾ। ਇਹ ਗੱਲ ਸਹੀ ਨਹੀਂ?
सही बात है।
ਹਨਾ?
करता है, अपने पैसे से ही खाता है।
ਇਹ ਦੰਦ ਤਾਂ ਨਾ ਖਰਾਬ ਕਰ।
दांत का जो भी हो, दांत हो या जो भी हो, खुद का पैसे से खाता है।
ਦੰਦ ਕਾ ਜੋ ਚਲੋ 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 ਚਲੋ।
थोड़ी दूसरे के पैसा से खाता है, अपना ही पैसा से खाता है।
ਆ
अच्छा, वो पान खा रहा है बेचारा, कोई भी दोष नहीं है उसके पीछे पड़ा है।
ਸਾਡੇ ਵਾਲੇ ਗੋਰਿਆਂ ਨੂੰ ਸੈਲੀਬ੍ਰਿਟੀ ਮੰਨ ਲੈਂਦੇ ਆ ਬਸ, ਜਿੱਥੇ ਆਉਣ ਗਿਆ ਦੇਖ ਲਓ ਜਟਾਂ ਰੱਖੀਆਂ ਇਹਨਾਂ ਨੇ, ਜਿਵੇਂ ਆਪਾਂ ਕਹੀਏ ਆਪਣੇ ਨੀ ਸਾਧ ਹੁੰਦੇ ਉਹ ਹਿਸਾਬ ਨਾਲ। ਤੇ ਦੇਖ ਜਿਹੜੇ ਹਿਸਾਬ ਨਾਲ ਇਹਨੂੰ ਐਂ ਲੱਗਦਾ ਜਿਵੇਂ ਬਸ ਇਹਨਾਂ ਨੂੰ ਬਰਾਕ ਓਬਾਮਾ ਮਿਲ ਗਿਆ ਹੁੰਦਾ ਨਾਲ ਦੀ ਨਾਲ ਪਤੰਦਰਾਂ ਨੂੰ। ਛੱਡਦੇ ਨਹੀਂ, ਬਾਅਦ ਚ ਭਾਵੇਂ ਗਾਲਾਂ ਹੀ ਕੱਢਣ ਮੈਨੂੰ।
ਇਤਨਾ ਸੂਟਾ ਲਾਈ ਜਾਂਦਾ ਦਿਖਾ ਦੇ।
ਹੈਂ, ਇੱਧਰ ਦੇਖ, ਆਹ ਕੱਢ ਦੇਣਾ ਲਹਿਰੇ ਵਾਲੀ ਚਿਮਣੀ ਵਾਂਗੂ ਧੂਆਂ ਕੱਢਦਾ ਤੇਰਾ ਯਾਰ।
ਆਏ ਹਾਏ ਹਾਏ, ਤੂੰ ਮਾਰੇਗਾ ਛੱਲੇ ਛੁੱਲੇ ਕੀ, ਇਹ ਤਾਂ ਮਾਰ
ਕਿਵੇਂ ਲਾਈ ਜਾਂਦੇ ਜਿਵੇਂ ਗਲੇਸ਼ੀਅਰ ਚੜ੍ਹ ਰਹੇ ਆ।
ਇਹ ਛੱਡ ਆ ਜਿਹੜੇ ਹੈਗੇ ਆ ਨਾਲ ਹੀ ਕਹਿੰਦੇ ਤੇ ਇੱਧਰ ਆਹ ਦੇਖ ਲਓ, ਉਹ ਗੋਰਿਆਂ ਨੂੰ ਹੀ ਛੱਡ ਦਿਓ ਭਰਾਵੋ, ਚੜ੍ਹ ਜੋ ਕਿਤੇ ਜਾ ਜੂ ਵੜੋ। ਆਹ ਕਹਿੰਦਾ ਵੀ ਪਰੇ ਛੱਡ ਦਿਓ ਭਰਾਵੋ, ਚੜ੍ਹ ਜੋ। ਇਹਨਾਂ ਨੂੰ ਤਾਂ ਗੋਰੇ ਤਾਂ ਐ ਸੋਚਦੇ ਨੇ ਵੀ ਪਤਾ ਨਹੀਂ ਆਪਾਂ ਕਿਹੜਾ ਦੁਨੀਆ ਦੇ ਵਿੱਚ ਮਾਰਕਾ ਮਾਰਿਆ ਜਿਹਦੇ ਨਾਲ ਇੰਨੇ ਲੋਕ ਫੋਟੋਆਂ ਖਿਚਾਈ ਜਾਂਦੇ ਆ। ਆਹ ਦੇਖ ਲੈ ਕੀ ਹਾਲ ਕੀ ਹੈ ਦੁਨੀਆ ਦਾ ਯਾਰ। ਹੁਣ ਆਪਣੀ boat ਆ ਗਈ ਆ ਤੇ ਆਹ ਸਾਰੇ ਲਾਈਨਾਂ ਲਾ ਕੇ ਤੇ ਅੱਡ ਅੱਡ ਬੋਟਾਂ ਦੇ ਵਿੱਚ ਉਹਨਾਂ ਨੇ ਚੜ੍ਹਾ ਦੇਣਾ। ਤੇ ਹੁਣ ਤੋਂ ਆਪਾਂ ਚੱਲੇ ਆ ਲੰਚ ਕਰਨ ਵਾਸਤੇ। ਸੋ ਸਾਰਾ ਕੁਝ ਨਿਬੇੜ ਕੇ ਹੁਣ ਆਪਾਂ ਪਹੁੰਚ ਗਏ ਆ ਦੁਬਾਰਾ ਆਪਣੀ ਬੱਸ ਕੋਲ ਤੇ ਬੱਸ ਨੇ ਲੈ ਕੇ ਜਾਣਾ ਆਪਾਂ ਨੂੰ ਅੱਗੇ, ਜਿੱਥੇ ਜਾ ਕੇ ਆਪਾਂ ਕਰਨਾ pattaya ਸਿਟੀ ਦੇ ਵਿੱਚ ਦਿਨਾਂ ਦੇ ਖਾਣੇ ਨੂੰ ਕੀ ਕਹਿੰਦੇ ਹੁੰਦੇ ਆ, ਲੰਚ। ਜਿੱਥੋਂ ਸਵੇਰੇ ਆਪਾਂ ਚੱਲੇ ਸੀ ਬਿਲਕੁਲ ਉਸੇ ਜਗ੍ਹਾ ਤੇ ਦੁਬਾਰਾ ਆ ਗਏ ਆ ਤੇ ਹੁਣ ਵੈਨ ਲੱਗੀ ਹੋਈ ਆ ਤੇ ਇਹਨਾਂ ਨੇ ਹੁਣ ਖਾਣਾ ਖਵਾਉਣ ਵਾਸਤੇ ਜਾਣਾ ਬਾਈ। ਹਾਂ ਹਾਂ, ਤੈਨੂੰ ਹੀ ਫੋਲੋ ਕਰਦੇ ਆ, ਐਵੇਂ ਕਿਉਂ ਰੋਈ ਜਾਣਾ ਯਾਰ। ਯਾ ਸੋ ਹੁਣ ਆਪਾਂ ਜਿਹੜੇ ਹੈਗੇ ਆ ਮਿਲ ਗਈ ਵੈਨ ਤੇ ਚੱਲਦੇ ਆ ਅੱਗੇ ਨੂੰ।